ਦੋਸਤੋ, ਹੋਰ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨ ਲੱਗੇ ਸੀਗੇ ਜਿਹੜੀ ਕੰਬਾਈਨ ਆਪਣੀ ਨਵਾਂ ਮਾਡਲ ਇੱਕ ਹੋਰ ਤਿਆਰ ਕਰਿਆ ਆਪਾਂ ਨੇ, ਇਹ 'ਚ ਡੀਲਕਸ ਸੁਪਰੀਮ 'ਚ, ਸੁਪਰੀਮ ਡੀਲਕਸ 'ਚ। ਦੇਖੋ ਤੁਸੀਂ, ਵੈਸੇ ਲੁੱਕ ਹੀ ਦੱਸਦੀ ਹੋਣੀ ਕੰਬਾਈਨ ਦੀ ਤੁਹਾਨੂੰ। ਇਹ ਆਪਾਂ ਡੱਬੀ ਪਾ ਕੇ ਮਤਲਬ ਨਵਾਂ ਮਾਡਲ ਤਿਆਰ ਕਰਿਆ ਹੈ ਐਤਕੀ। ਸਭ ਤੋਂ ਜਿਹੜੀ ਦੇਖੋ ਸਾਊਥ ਇੰਡੀਆ ਇਹ ਕੰਬਾਈਨ ਜਾ ਰਹੀ ਆ, ਇਹ 'ਚ ਨਾਲ ਆਪਾਂ ਮੱਕੀ ਵਾਲਾ ਕਟਰ ਦੀ ਡਿਮਾਂਡ ਉੱਥੇ ਬਹੁਤ ਜ਼ਿਆਦਾ, ਮਤਲਬ ਉਹ ਕਹਿੰਦੇ ਵੀ ਕੰਬਾਈਨ ਦੇ ਨਾਲ ਮੱਕੀ ਵਾਲਾ ਕਟਰ ਸਾਨੂੰ ਚਾਹੀਦਾ ਹੀ ਚਾਹੀਦਾ। ਹੁਣ ਐਤਕੀ ਆਪਾਂ ਮੱਕੀ ਵਾਲਾ ਇਹ 'ਚ ਥ੍ਰੈਸ਼ਰ ਪਾਇਆ, ਮੱਕੀ ਵਾਲਾ ਕਟਰ ਨਾਲ ਦੇ ਰਹੇ ਹਾਂ ਬਣਾ ਕੇ। ਦੇਖੋ, ਬਾਕੀ ਤੁਹਾਡੇ ਸਾਹਮਣੇ ਆ ਕੰਬਾਈਨ। ਬਾਕੀ ਤੁਸੀਂ ਦੇਖੋ ਕੰਬਾਈਨ ਦੀ ਇਹਦੀ ਲੁੱਕ ਤੇ ਇਹਦੇ ਕਿਵੇਂ ਲੱਗੀ ਤੁਹਾਨੂੰ। ਇਹ ਆਪਾਂ ਜਿਹੜਾ ਨਵਾਂ ਮਾਡਲ ਤਿਆਰ ਕੀਤਾ, ਇਹ ਮਾਡਲ ਤਾਂ ਪਹਿਲਾਂ ਬਣਦਾ ਆਪਣੇ ਕੋਲੇ ਸੁਪਰੀਮ ਡੀਲਕਸ 'ਚ, ਪਰ ਉਹ ਮਾਡਲ ਤੇ ਇਹ ਮਾਡਲ ਦਾ ਫਰਕ ਦੇਖਣਾ ਤੁਹਾਨੂੰ ਕਾਫੀ। ਤੁਸੀਂ ਦੇਖੋ, ਪੂੰਛ ਵੀ ਦੇਖੋ, ਸ਼ੀਲਡਾਂ ਦੇਖੋ, ਹਰ ਇੱਕ ਚੀਜ਼ 'ਚ ਇਹ 'ਚ ਫਰਕ ਦੇਖਣਾ ਤੁਹਾਨੂੰ, ਇਹ ਮਾਡਲ 'ਚ ਫਰਕ ਹੈ। ਬਾਕੀ ਫੋਰਮੈਨ, ਫੋਰਮੈਨ ਇੱਕ ਮਿੰਟ। ਤੇ ਹੁਣ ਤੁਹਾਡੇ ਸਾਹਮਣੇ ਆ, ਬਾਕੀ ਮਸ਼ੀਨ ਦੀ ਫਿਨਿਸ਼ਿੰਗ ਦੇਖੋ। ਦੇਖੋ, ਇਹਦੇ ਨਾਲ ਦੋ ਕਟਰ ਜਾਮੇ, ਇੱਕ ਮੱਕੀ ਵਾਲਾ ਕਟਰ ਹੋ ਗਿਆ, ਇੱਕ ਜਿਹੜਾ ਸਿੰਪਲ ਕਟਰ ਨਾਲ ਜਾਣਾ ਹੀ ਜਾਣਾ, ਠੀਕ ਹੈ। ਬਾਕੀ ਹੁਣ ਤੁਹਾਡੇ ਮਤਲਬ ਅੱਜ 5 ਤਰੀਕ ਹੈ, 11ਵਾਂ ਮਹੀਨਾ 2025, ਤੇ ਅੱਜ ਇਹ ਜਾ ਰਹੀ ਆ ਮਸ਼ੀਨ ਸਾਊਥ ਇੰਡੀਆ ਨੂੰ। ਬਾਕੀ ਤੁਸੀਂ ਦੇਖ ਕੇ ਦੱਸੋ ਫਿਨਿਸ਼ਿੰਗ ਕੰਬਾਈਨ ਦੀ ਕਿਵੇਂ ਲੱਗ ਰਹੀ ਆ ਤੁਹਾਨੂੰ। ਦੇਖੋ ਸਾਰੇ, ਦੱਸੋ ਕਿਰਾਂ। ਦਿਖਾਓ ਪੁੱਤ ਧਿਆਨ ਨਾਲ, ਮਸ਼ੀਨ ਸਾਰੀ ਵਧੀਆ ਦਿਖਾ। ਦੱਸੋ ਤੁਹਾਨੂੰ ਕਿਵੇਂ ਲੱਗ ਰਹੀ ਹੈ ਜੀ ਸਾਰਿਆਂ ਨੂੰ ਕੰਬਾਈਨ ਆਪਣੀ? ਦੇਖੋ, ਮਤਲਬ ਵਧੀਆ ਤਰੀਕੇ ਨਾਲ ਭੇਜਣੀ ਪੈਂਦੀ ਆ ਕੰਬਾਈਨ ਟਰਾਲੇ 'ਚ ਲੋਡ ਕਰਕੇ। ਦੇਖੋ, ਆਹ ਮੱਕੀ ਵਾਲਾ ਕਟਰ ਦੇਖੋ ਪਹਿਲਾਂ ਤੁਸੀਂ ਸਾਰਿਆਂ ਨੂੰ। ਦੇਖੋ, ਯੂਰਪ ਦੇ ਜਿਹੜੇ ਬਲੇਡ ਆ ਜਾਂਦੇ ਆ ਮੱਕੀ ਵਾਲੇ ਕਟਰ 'ਚ, ਉਹ ਪਾਏ ਹੋਏ ਆਪਣੇ ਸਾਰੇ। ਬਾਕੀ ਦੇਖੋ, ਫੈਸਿਲਿਟੀਆਂ ਤਾਂ ਇਹ 'ਚ ਵੀ ਕੰਬਾਈਨ 'ਚ ਬਹੁਤ ਹੁੰਦੀਆਂ, ਸਾਰੇ ਪਾਸਿਓਂ ਸੋਧ ਵਧੀਆ ਤਰੀਕੇ ਨਾਲ। ਦੇਖੋ, ਹਰ ਦਿਨ ਨਵੇਂ ਤੋਂ ਦਿਨ ਸੋਧ ਵਧੀ ਜਾਂਦੀ ਹੈ, ਹਰ ਇੱਕ ਸੀਜ਼ਨ ਸੋਧ ਕੰਬਾਈਨ 'ਚ ਹਰ ਇੱਕ 'ਚ ਵੱਧਦੀ ਜਾਂਦੀ ਆ, ਕੋਈ ਸੇਮ ਨਹੀਂ ਹੁੰਦਾ। ਜੇ ਤੁਸੀਂ ਕਹੋ 24 ਤੇ 25 ਮਾਡਲ ਦਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਕੰਬਾਈਨ ਦਾ, ਕਿਉਂਕਿ ਹਰ ਇੱਕ ਚੀਜ਼ 'ਚ ਨਵੇਂ ਤੋਂ ਨਵਾਂ ਜੋ ਆਉਂਦਾ, ਆਪਾਂ ਨਵੀਆਂ ਨਵੀਆਂ ਚੀਜ਼ਾਂ ਉਹ ਕਰਦੇ ਰਹਿੰਦੇ ਆ, ਕਿਉਂਕਿ ਨਵੀਂ ਅਪਡੇਟ ਕੰਬਾਈਨ 'ਚ ਜੇ ਦੇਵਾਂਗੇ ਆਪਾਂ ਤਾਂ ਕਸਟਮਰ ਨੂੰ ਆਪਣੇ ਕੋਲੇ ਮਤਲਬ ਫਾਇਦਾ ਆਉਣ ਦਾ ਕੋਈ, ਜੇ ਨਵੀਂ ਚੀਜ਼ ਦੇਵਾਂਗੇ। ਹੁਣ ਆਪਣੇ 2025 ਮਾਡਲ ਜਿਹੜੀਆਂ ਕੰਬਾਈਨਾਂ, ਇਹਨਾਂ 'ਚ ਬਹੁਤ ਖੂਬੀਆਂ ਨੇ, ਬਹੁਤ ਵਧੀਆ ਕੰਬਾਈਨ ਚੱਲਦੀ ਵੀ ਇੱਕ ਨੰਬਰ ਹੈ, ਕੋਈ ਕਿਸੇ ਪਾਸੇ ਕੋਈ ਕਮੀ ਨਹੀਂ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਦੇਖੋ, VKD ਦਾ ਸੈੱਟ ਆ ਟਾਇਰਾਂ ਦਾ ਤੇ ਸੁਪਰੀਮ ਡੀਲਕਸ ਮਾਡਲ ਹੈ, ਮੱਕੀ ਵਾਲਾ ਕਟਰ ਨਾਲ ਹੈ, ਠੀਕ ਹੈ ਜੀ। ਦੱਸੋ, ਕਮੈਂਟ ਬਾਕਸ 'ਚ ਦੱਸਿਓ ਸਾਰੇ ਕਿਵੇਂ ਲੱਗੀ। ਧੰਨਵਾਦ ਜੀ ਸਾਰਿਆਂ ਦਾ। ਓਕੇ।